ਤੇ ਬਾਕੀ ਜਿਹੜੀ ਲਾਉਣ ਦੀ ਵਿਧੀ ਆ ਬਾਈ,
ਛਿਪਦੇ ਵੱਟਾਂ ਪਈਆਂ, ਥੋੜਾ ਚੜ੍ਹਦੇ ਨਹੀਂ ਮੂੰਹਾਂ ਤੇ ਖੱਬੇ ਹੱਥ ਗੋਭੀ ਲਾਓ।
ਕਈ ਭਰਾ ਹੈਗੇ ਜਿਹੜੇ ਉੱਤਰੇ ਸਿਰ ਦੇ ਉੱਤੇ ਲਾਉਂਦੇ ਆ।
ਹੂੰ
ਪਿਛਾਂ ਅਸੀਂ ਫੰਗੀ ਸਾਈਡ ਤਿੰਨ ਛੜਕਦੀਆਂ, ਅਸੀਂ ਫੰਗੀ ਸਾਈਡ ਚਾਰ ਛੜਕਦੀਆਂ।
ਹੂੰ
ਫੰਗੀ ਸਾਈਡ ਤਾਂ ਇਹਨੂੰ ਲੋੜ ਹੀ ਨਹੀਂ, ਇਹਨੂੰ ਇੱਕ ਦੋ ਹੀ ਹੁਣ ਭਰਾ ਕਹਿ ਦਿੰਦੇ ਆ ਅੱਠ ਅੱਠ ਬੋਰੀਆਂ ਪੈ ਜਾਂਦੀਆਂ।
ਹੂੰ
ਉਹ ਮੈਂ ਦੱਸਦਾ ਵੀ ਬੋਰੀਆਂ ਕਿਉਂ ਪਾਉਂਦੇ ਆ।
ਹੂੰ ਜੇ ਤੁਸੀਂ ਭਾਈ ਉਹਨਾਂ ਰੰਬਿਆਂ ਨਾਲ ਜਾਂ ਉਹਨਾਂ ਕੱਢਣਾ ਚਾਹੁੰਦੇ ਕਈਆਂ ਨਾਲ, ਤਾਂ ਉਵੇਂ ਵੀ ਕੱਢ ਸਕਦੇ ਹੋ, ਤੁਹਾਡੀ ਖੁਸ਼ੀ ਆ। ਜੇ ਥੋੜੀ ਗੋਭੀ ਲੱਗੀ ਆ।
ਬਾ ਉਹਦੀ ਸਪਰੇਅ ਕਰ ਦਿਓ, ਉਹਨੇ ਗੋਭੀ ਨੂੰ ਕੁਛ ਨਹੀਂ ਕਹਿਣਾ ਤੇ ਇਹਨੂੰ ਛੱਡਣਾ ਨਹੀਂ।
ਹੂੰ ਡੋਜ਼ ਕਿੰਨੀ ਬਾਈ ਉਹਦੀ ਡਰਮੀ ਦੀ?
ਡੋਜ਼ ਉਹਦੀ ਤਕਰੀਬਨ ਜੇ ਹੱਥ ਵਾਲੀ ਡਰੰਮੀ 'ਚ ਤੁਸੀਂ
ਬਾਕੀ ਜਿਹਨੇ ਬਾਈ ਘਰੇਲੂ ਤੌਰ ਤੇ ਲਾਉਣੀ ਆ, ਉਹ ਤਾਂ ਮੇਰੇ ਹਿਸਾਬ ਨਾਲ ਜਿਹੜੀ ਹਾਈਬ੍ਰਿਡ ਆ ਉਹ ਦੋ ਦੋ ਕਿਲੋ ਤਾਈਂ ਵੀ ਢਾਈ ਢਾਈ ਕਿਲੋ ਤਾਈਂ ਕਿੰਨਾ ਝਾੜ ਇਹਦੇ ਚੋਂ ਮਿਲ ਜਾਂਦਾ।
ਹਾਂ ਹਾਂ, ਜਿਹੜੀ ਤਾਂ ਬਈ ਇਹ ਦੇਸੀ ਵੈਰਾਈਟੀ ਲੱਗੀ।
ਤੇ ਬਾਈ ਜੇ ਆਪਾਂ ਸਪਰੇਆਂ ਦੀ ਗੱਲਬਾਤ ਕਰੀਏ ਤੇ ਕਿਹੜੀਆਂ ਕਿਹੜੀਆਂ ਸਪਰੇਆਂ ਤੇ ਕਦੋਂ ਕਦੋਂ ਸਪਰੇਆਂ ਹੋ ਜਾਂਦੀਆਂ ਇੱਥੇ? ਗੋਭੀ ਲਾਉਣ ਦਾ ਢੰਗ ਕੀ ਹੋਵੇ, ਚਾਹੇ ਘਰੇਲੂ ਤੌਰ ਤੇ ਲਾਉਣੀ ਆ ਤੇ ਚਾਹੇ ਵੱਡੇ ਪੱਧਰ ਤੇ, ਕਿਵੇਂ ਵੱਟਾਂ ਪਾਉਣੀਆਂ, ਖਾਦ ਕਿੰਨੀ ਪਾਉਣੀ ਆ, ਕਿਹੜੀਆਂ ਸਪਰੇਆਂ ਦੀ ਵਰਤੋਂ ਕਰਨੀ ਪੈਂਦੀ ਆ। ਸੋ ਮਿਲਦੇ ਆ ਬਾਈ ਮਾਨ ਨੂੰ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਬਾਈ, ਸਿਹਤ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ। ਹਾਂ, ਬਹੁਤ ਵਧੀਆ ਜੀ, ਫਸਟ ਕਲਾਸ। ਤੁਸੀਂ ਸੁਣਾਓ?
ਸੋ ਬਾਈ ਜੀ ਕਿੰਨਾ ਸਮਾਂ ਹੋ ਗਿਆ ਆਪਾਂ ਨੂੰ ਜੀ ਗੋਭੀ ਦੀ ਖੇਤੀ ਕਰਦਿਆਂ ਨੂੰ ਜੀ?
ਗੋਭੀ ਦੀ ਖੇਤੀ ਤਾਂ ਤਕਰੀਬਨ ਜੀ ਆਪਣਾ ਪੰਜਾਹ ਸਾਲ ਦਾ ਟਾਰਗੇਟ ਹੋ ਗਿਆ।
ਅੱਛਾ
ਪਹਿਲਾਂ ਬਜ਼ੁਰਗ ਲਾਉਂਦੇ ਸੀ ਛੋਟੇ ਲੈਵਲ ਤੋਂ, ਤੇ ਤਕਰੀਬਨ ਬਿਆਲੀ ਤਰਤਾਲੀ ਸਾਲ ਦੀ ਉਮਰ ਮੇਰੀ ਹੋ ਗਈ ਆ, ਵੀਹ ਬਾਈ ਤੇਈ ਸਾਲ ਹੋ ਗਏ ਸਾਨੂੰ ਇਸ ਕੰਮ 'ਚ ਪਿਆ ਨੂੰ।
ਅੱਛਾ। ਹਾਂਜੀ। ਅੱਛਾ
ਤੇ ਪਹਿਲਾਂ ਵੀ ਜ਼ਮੀਨ ਥੋੜ੍ਹੀ ਕਰਕੇ ਬਜ਼ੁਰਗਾਂ ਦਾ ਸਿਸਟਮ ਥੋੜ੍ਹਾ ਸੀ, ਤੇ ਹੁਣ ਥੋੜ੍ਹਾ ਜਿਹਾ ਅਸੀਂ ਆਪਦਾ ਕੰਮ ਬਾਬੇ ਨਾਨਕ ਦੀ ਕਿਰਪਾ ਹੋਈ ਆ ਤੇ ਜਾਇਦਾਦ ਵੀ ਚੰਗੀ ਬਣ ਗਈ ਆ, ਤੇ ਇਹਦੇ ਨਾਲ ਜਿਹੜਾ ਹੈਗਾ ਆਪਣਾ ਇਹ ਵੀ ਅਸੀਂ ਕੰਮ ਵਧਾਤਾ ਗੋਭੀ ਵਾਲਾ, ਕੁਛ ਬਾਗਬਾਨੀ 'ਚ ਪਾਇਆ ਬਾਗ ਨੂੰ, ਆਪਣੀ ਜ਼ਮੀਨ ਨੂੰ ਥੋੜ੍ਹੀ ਨੂੰ ਦਸ ਕੁ ਕਿੱਲੇ।
ਅੱਛਾ। ਕਿਰਪਾ। ਹੂੰ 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 ਠੀਕ। ਇਹ ਨਾ ਬਾਈ ਜਿਵੇਂ ਤੁਹਾਨੂੰ ਤਾਂ ਤਜਰਬਾ ਹੋ ਗਿਆ ਨਾ, ਚਲੋ ਤੁਸੀਂ ਇਹ 'ਚ ਸਫਲ ਹੋ ਗਏ, ਤੇ ਨਵੇਂ ਕਈ ਬੰਦੇ ਹੁਣ ਪਨੀਰੀ ਲਾਉਂਦੇ ਆ ਜਾਂ ਘਰੇਲੂ ਤੌਰ ਤੇ ਵੀ ਲਾਉਂਦੇ ਆ, ਤੇ ਬਈ ਉਹ ਨਾ ਮੱਚ ਜਾਂਦੀ ਉਹਨਾਂ ਪਨੀਰੀ, ਉਹਨਾਂ ਨੂੰ ਲਾਉਣ ਦਾ ਢੰਗ ਨਹੀਂ ਪਤਾ ਹੁੰਦਾ।
ਹਾਂਜੀ ਹਾਂਜੀ ਹਾਂਜੀ
ਸੋ ਸਭ ਤੋਂ ਪਹਿਲਾਂ ਤਾਂ ਬਾਈ ਜੀ ਜਿਹੜਾ ਆਪਣਾ ਇਹਦਾ ਲਾਉਣ ਦਾ ਲਾਉਣ ਤੋਂ ਪਹਿਲਾਂ ਜਿਹੜੀ ਜ਼ਮੀਨ ਦੀ ਤਿਆਰੀ ਆ ਉਹ ਆਪਾਂ ਕਿਵੇਂ ਕਰ ਸਕਦੇ ਹਾਂ, ਖਾਦ ਕਿੰਨੀ ਪਾਏ ਵੇ ਕਿੱਲੇ ਦੇ ਹਿਸਾਬ ਨਾਲ ਜੀ?
ਹਾਂਜੀ। ਜੇ ਤਾਂ ਜੀ ਤੁਸੀਂ ਵੱਡੇ ਪੱਧਰ 'ਤੇ ਲਾਉਣੀ ਆ, ਫਿਰ ਤਾਂ ਜ਼ਮੀਨ ਚੰਗੀ ਤਰ੍ਹਾਂ ਆਪਾਂ ਜਿਵੇਂ ਆਪਾਂ ਆਲੂਆਂ ਵਾਲੀ ਜ਼ਮੀਨ ਬਣਾਉਣੇ ਆ, ਉਸੇ ਤਰ੍ਹਾਂ ਜ਼ਮੀਨ ਬਣਾਉਣੀ ਪੈਂਦੀ ਆ।
ਅੱਛਾ।
ਥੱਲੇ ਜਿਵੇਂ ਡੀ ਏ ਪੀ ਦਾ ਗੱਟਾ ਤੇ ਗੱਟਾ ਪੋਟਾਸ਼ ਦਾ ਜ਼ਰੂਰੀ ਹੈ ਇਹਨੂੰ ਪਾਉਣਾ।
ਹਾਂਜੀ ਹਾਂਜੀ। ਹੂੰ
ਤੇ ਉਦੋਂ ਬਾਅਦ ਵੀ ਚੰਗੀ ਤਰ੍ਹਾਂ ਜ਼ਮੀਨ ਬਣਾ ਕੇ ਆ ਤੁਹਾਡੇ ਸਾਹਮਣੇ ਹੀ ਆ ਖੇਲਾਂ ਪਈਆਂ ਹੋਈਆਂ।
ਹਾਂਜੀ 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 ਹਾਂਜੀ
ਤੇ ਜਿਹੜੀ ਤੁਸੀਂ ਪਨੀਰੀ ਦੀ ਗੱਲ ਕਰਦੇ ਹੋ ਵੀ ਜਿਹੜੀ ਪਨੀਰੀ ਮੱਚ ਜਾਂਦੀ ਹੈ, ਕਈ ਭਰਾ ਨਰਸਰੀਆਂ ਚੋਂ ਪਨੀਰੀ ਲੈਂਦੇ ਆ, ਕਈ ਵਾਰੀ ਛਾਂ ਛੂੰ ਥੱਲੇ ਵੀ ਹੁੰਦੀ ਆ।
ਹਾਂਜੀ।
ਕਿ ਜ਼ਿਆਦਾ ਕੰਮ ਜਿਹੜਾ ਨਰਸਰੀਆਂ ਦਾ ਹੁੰਦਾ, ਉਹਨਾਂ ਦਾ ਕੰਮ ਹੁੰਦਾ ਪਨੀਰੀ ਦਾ ਵੇਚਣਾ।
ਹਾਂ ਹਾਂ ਨਹੀਂ ਅਸੀਂ ਤਾਂ ਬਈ ਧੁੱਪ ਲਵਾ ਕੇ ਦਿੰਦੇ ਹਾਂ।
ਤੁਹਾਡੀ ਵੀ ਸ਼ਾਇਦ ਮੈਨੂੰ ਲੱਗਦਾ ਨਰਸਰੀ ਦਾ ਕੰਮ ਹੀ ਆ, ਤੇ ਤੁਸੀਂ ਤਾਂ ਚਲੋ ਠੀਕ ਆ, ਪਰ ਜਿਹੜੇ ਕਈ ਭਰਾ ਦਾ ਕੰਮ ਹੁੰਦਾ ਵੀ ਪਨੀਰੀ ਦਿਓ ਤੇ ਯਾਰ ਕੰਮ ਨਿਬੜਿਆ।
ਹਾਂ। ਹੂੰ ਹੂੰ
ਪਨੀਰੀ ਜਿਹੜੀ ਲੈਣੀ ਆ ਪੂਰੀ ਟਾਈਟ ਪਨੀਰੀ ਹੋਵੇ ਤੇ ਥੱਲੇ ਜਾਲਾ ਹੋਣਾ ਜ਼ਰੂਰੀ ਆ।
ਹਾਂਜੀ। ਹੂੰ ਜੜ ਚੰਗੀ ਆ।
ਕਈ ਹੁੰਦਾ ਬੰਦਾ ਉਵੇਂ ਖਿੱਚ ਕੇ ਫੜਾ ਦਿੰਦਾ, ਕੱਲੀ ਕਿੱਲੀ ਜਾ ਵੜਦੀ ਆ, ਜਾਲਾ ਜਾਂਦਾ ਨਹੀਂ।
ਹੂੰ ਹੂੰ
ਉਹ ਦੋ ਕੁ ਦਿਨ ਤਾਂ ਐਂ ਲੱਗਦਾ ਵੀ ਠੀਕ ਆ ਚੱਲ ਪਿਆ, ਪਰ ਜਦੋਂ ਉਹ ਥੱਲੇ ਮਾਰਦਾ ਆਪਦਾ, ਪਰ ਜੇ ਜਾਲਾ ਹੋਊਗਾ ਤਾਂ ਉਹ ਚੱਲੂਗਾ, ਨਹੀਂ ਤਾਂ ਨਹੀਂ ਚੱਲਣਾ।
ਹੂੰ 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 ਪਹਿਲਾਂ ਚਲੋ ਆਪਾਂ ਖਾਦ ਪਾ ਲਈ, ਵੱਟਾਂ ਆਪਾਂ ਪਾ ਲਈਆਂ, ਆਲੂ ਵਾਲੀ ਮਸ਼ੀਨ ਨਾਲ ਵੱਟਾਂ ਪਾ ਲਈਆਂ, ਹਨਾ ਜੀ।
ਜੀ ਜੀ।
ਤੇ ਉਹਦੇ ਜਿਹੜੀਆਂ ਆਪਾਂ ਵੱਟਾਂ ਪਾਉਣੀਆਂ ਉਹਦੇ ਕੋਈ ਦਿਸ਼ਾ ਮੈਟਰ ਕਰਦੀ ਹੈ, ਜਿਵੇਂ ਚੜ੍ਹਦੇ ਤੋਂ ਛਿਪਦੇ ਜਾਂ ਕੋਈ ਇਹਦਾ ਅਸਰ ਪੈਂਦਾ ਜੀ ਗੋਭੀ ਤੇ?
ਇਹਦੇ 'ਚ ਜਿਹੜੀਆਂ ਜਿਵੇਂ ਹੁਣ ਜਿਹੜੀ ਐਡਵਾਂਸ ਲਾਉਣੀ ਆ ਜੀ, ਉਹ ਤਾਂ ਚੜ੍ਹਦੇ ਲਹਿੰਦੇ ਪਾਓ ਖੇਲ, ਕਿਉਂਕਿ ਚੜ੍ਹਦੇ ਲਹਿੰਦੇ ਜਿਹੜਾ ਸੂਰ ਦਾ ਸੂਰਜ ਦਾ ਆਪਣਾ ਘੇਰਾ ਹੁੰਦਾ, ਜਿਹੜੀ ਸਾਹਮਣੇ ਧੁੱਪ ਪਊਗੀ ਉਹ ਉਧਰਲੀ ਸਾਈਡ ਨਹੀਂ, ਦੂਜੀ ਸਾਈਡ ਲਾਓ, ਕਿਉਂਕਿ ਸਾਹਮਣੇ ਜਦੋਂ ਸੇਕ ਪੈਂਦਾ ਬੂਟਾ ਮੱਚਦਾ।
ਜਿਵੇਂ ਗੇਤੀ। ਅੱਛਾ। ਹਾਂਜੀ। ਹੂੰ। ਹਾਂਜੀ ਹਾਂਜੀ। ਹੂੰ। ਹਾਂਜੀ।
ਜਿਹੜਾ ਇੱਧਰਲੀ ਸਾਈਡ ਲੱਗੂਗਾ ਉਹਨੂੰ ਥੋੜ੍ਹਾ ਜਿਹਾ ਮਤਲਬ ਕਿ ਵੱਟ ਦੀ ਵੀ ਛਾਂ ਰਹਿੰਦੀ ਆ ਜਾਲੇ ਤਾਈਂ, ਤੇ ਗਿੱਲਾ ਵੀ ਜ਼ਿਆਦਾ ਰਹਿੰਦਾ।
ਵੱਟ ਦੀ ਛਾਂ ਵੀ ਹੈ। ਹੂੰ। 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 ਹੂੰ।
ਤੁਸੀਂ ਇਸ ਸਾਈਡ ਵੀ ਲਾ ਸਕਦੇ ਆ ਆਪਾਂ, ਇੱਧਰਲੇ ਹੱਥ ਵੀ ਜੇ ਚੜ੍ਹਦੀ ਧੁੱਪ ਲੱਗ ਜੇ, ਛਿਪਦੀ ਧੁੱਪ ਨਾ ਲੱਗੇ।
ਹਾਂਜੀ। ਜਾਣੀ ਕਿ ਛਿਪਦੀ ਨਾ। ਇਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਵੀ ਜੇ ਤੁਸੀਂ ਥੋੜਾ ਚੜ੍ਹਦੇ ਨਹੀਂ ਮੂੰਹ ਆ, ਤੁਹਾਨੂੰ ਐ ਚੜ੍ਹਦੇ ਛਿਪਦੇ ਵੱਟਾਂ ਪਈਆਂ, ਥੋੜਾ ਚੜ੍ਹਦੇ ਨਹੀਂ ਮੂੰਹ ਆ ਤੇ ਖੱਬੇ ਹੱਥ ਗੋਭੀ ਲਾਓ, ਤੇ ਜੇ ਤੁਹਾਡੀਆਂ ਵੱਟਾਂ ਐ ਸਲੋਟ ਆ ਵੀ ਚੜ੍ਹਦੇ ਵਾਲੇ ਪਾਸੇ ਗੋਭੀ ਲਾ ਸਕਦੇ ਆ, ਛਿਪਦੇ ਵਾਲੇ ਪਾਸੇ ਆਪਾਂ ਜਿਹੜਾ।
ਹਾਂ ਹਾਂ, ਕਿਉਂਕਿ ਜਿਹੜੀ ਛਿਪਦੀ ਧੁੱਪ ਹੁੰਦੀ ਹੈ ਨਾ, ਉਹਦਾ ਥੋੜ੍ਹਾ ਜਿਹਾ ਟੈਂਪਰੇਚਰ ਹਾਈ ਹੁੰਦਾ, ਕਿਉਂਕਿ ਚੜ੍ਹਦੀ ਧੁੱਪ ਤਾਂ ਗਿਆਰਾਂ ਕੁ ਵਜੇ ਤਾਈਂ ਹੁੰਦੀ ਆ, ਗਿਆਰਾਂ ਵਜੇ ਤੋਂ ਬਾਅਦ ਜਿਹੜੀ ਧੁੱਪ ਹੁੰਦੀ ਆ ਗੇੜਾ ਖਾ ਜਾਂਦੀ ਆ।
ਹੂੰ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਉਦੋਂ ਨੂੰ ਕੋਠੇ ਦਾ ਜਿਹੜੇ ਪਰਛਾਵਾਂ ਉਹ ਫੇਰ ਗੋਭੀ ਦੇ ਉਧਰਲੀ ਸਾਈਡ ਤੇ ਆ ਜਾਂਦਾ, ਜਾਲੇ ਵਾਲੇ ਪਾਸੇ ਕੋਈ ਦੋ ਇੰਚੀ ਤਿੰਨ ਇੰਚੀ ਜਿਹੜੀ ਛਾਂ ਪੈਣੀ ਸ਼ੁਰੂ ਹੋ ਜਾਂਦੀ ਹੈ।
ਹੂੰ। ਹੂੰ। ਹੂੰ ਹੂੰ ਹੂੰ।
ਵੀ ਤੁਸੀਂ ਖੇਲ ਜਿਹੜੀ ਪਾਉਣੀ ਆ, ਛਿਪਦੀ ਧੁੱਪ ਨਾ ਲੱਗੇ, ਮੇਰਾ ਕਹਿਣ ਦਾ ਮਤਲਬ ਇਹ।
ਸਮਝ ਗਏ।
ਹਾਂ, ਤੇ ਬਾਕੀ ਜਿਹੜੀ ਲਾਉਣ ਦੀ ਵਿਧੀ ਆ ਬਾਈ ਤੁਹਾਡੇ ਸਾਹਮਣੇ ਆ, ਵੀ ਜ਼ਮੀਨ ਚੰਗੀ ਤਰ੍ਹਾਂ ਪਹਿਲਾਂ ਪਾਣੀ ਲਾਓ।
ਹੂੰ। ਹਾਂਜੀ।
ਪਾਣੀ ਦੀ ਜਦੋਂ ਰੇਂਜ ਚੜ੍ਹ ਗਈ, ਰੇਂਜ ਚੜ੍ਹ ਗਈ ਤਾਂ ਖੇਲ ਦੀ ਜਿਹੜੀ ਆਪਣੀ ਵੱਖੀ ਆ ਜਾਂਦੀ ਆ।
ਹੂੰ।
ਹੁਣ ਆਪਾਂ ਤੁਹਾਨੂੰ ਕਹਿ ਦੱਸ ਦਿੰਨੇ ਆ, ਆਹ ਜਿਵੇਂ ਹੁਣ ਉਤਲਾ ਆਪਣਾ ਕੋਠਾ ਆ ਗਿਆ ਜੀ, ਇਹਦੀ ਆਪਾਂ ਜਿਵੇਂ ਪਾਣੀ ਦੀ ਰੇਂਜ ਆ ਗਈ, ਆ ਆ ਗਈ ਜੀ ਇੱਥੇ, ਇੱਥੇ ਆਪਾਂ ਵੱਖੀ 'ਚ ਕਰਕੇ ਇਹਨੂੰ ਗੋਭੀ ਨੂੰ ਲਾਉਣਾ।
ਹਾਂਜੀ। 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 ਜਾਣੀ ਕਿ ਵੱਟ ਪੂਰੀ ਤਕੜੀ ਹੋਣੀ ਚਾਹੀਦੀ ਹੈ।
ਹਾਂ, ਵੱਟ ਜਿਵੇਂ ਆਪਣੀਆਂ ਆਲੂਆਂ ਵਾਲੀਆਂ ਖੇਲਾਂ ਪੈਂਦੀਆਂ, ਉਹੀ ਖੇਲਾਂ ਪੈਣ, ਪਾਣੀ ਪਹਿਲਾਂ ਲੱਗੇ ਤੇ ਪਾਣੀ ਦੀ ਰੇਂਜ ਦੇ ਵਿੱਚ ਗੋਭੀ ਲੱਗਣੀ ਚਾਹੀਦੀ ਆ।
ਹਾਂ। ਹਾਂਜੀ। ਹੂੰ।
ਜੇ ਆਪਾਂ ਗੋਭੀ ਨੀਵੀਂ ਲਾਤੀ ਜਾਂ ਉੱਚੀ ਲਾਤੀ ਤਾਂ ਵੀ ਮੱਚ ਜਾਣੀ ਆ, ਕਿਉਂਕਿ ਥੱਲਿਓਂ ਪਾਣੀ ਨੇ ਮਾਰ ਦੇਣੀ ਆ।
ਹੂੰ। ਹੂੰ।
ਪਾਣੀ ਇਹਨੂੰ ਪਾਣੀ ਨਹੀਂ ਚਾਹੀਦਾ, ਇਹਨੂੰ ਕੱਲੀ ਸਿੱਲ ਚਾਹੀਦੀ ਆ।
ਸਿਲ। ਹਾਂਜੀ।
ਜੇ ਇਹਨੂੰ ਆਪਾਂ ਉੱਚੀ ਲਾ ਦਿਆਂਗੇ ਤੇ ਉੱਤੋਂ ਛੇਤੀ ਕੋਠਾ ਜਿਹੜਾ ਖੁਸ਼ਕ ਹੋ ਜਾਂਦਾ।
ਹੂੰ। ਕਈ ਬਈ ਉਤਲੇ ਪਾਸੇ ਜਮਾਂ ਉਤਲੇ ਪਾਸੇ ਵੀ ਲਾ ਦਿੰਦੇ ਆ।
ਹਾਂ, ਕਈ ਭਰਾ ਹੈਗੇ ਜਿਹੜੇ ਉੱਤਲੇ ਸਿਰ ਦੇ ਉੱਤੇ ਲਾਉਂਦੇ ਆ, ਪਰ ਉਹ ਫਿਰ ਪਾਣੀ ਵੱਧ ਲਾਉਣਾ ਪਊਗਾ, ਕਿਉਂਕਿ ਤੀਜੇ ਚੌਥੇ ਦਿਨ ਪਾਣੀ ਮੰਗੂਗੀ, ਕਿਉਂਕਿ ਕੋਠੇ ਨੇ ਤਾਂ ਛੇਤੀ ਉੱਤੋਂ ਖੁਸ਼ਕ ਹੋਣਾ।
ਹੂੰ। ਹੂੰ। ਇਹਦੀ। ਹੂੰ। ਹਾਂਜੀ।
ਜਿਹੜੀ ਵੱਖੀ ਆ ਇਹ ਜਿਹੜੀ ਹੁੰਦੀ ਹੈ ਬਹੁਤ ਵਾਹਵਾ ਦਿਨ ਕੱਢ ਜਾਂਦੀ ਹੈ, ਕੋਈ ਦਸ ਬਾਰਾਂ ਦਿਨ ਵੀ ਕੱਢ ਜਾਂਦੀ ਹੈ, ਜਿਹੜੀ ਪਾਣੀ ਛੇਤੀ ਮੰਗਦੀ ਨਹੀਂ ਗੋਭੀ।
ਹਾਂਜੀ ਹਾਂਜੀ। ਇਹਦੇ 'ਚ ਉਸ ਤੋਂ ਬਾਅਦ ਜੀ ਜਿਵੇਂ ਮੰਨ ਲਓ ਹੁਣ ਇੱਕ ਪਾਣੀ ਤੇ ਆਪਾਂ ਲਾਤੀ ਜੀ, ਉਸ ਤੋਂ ਬਾਅਦ ਜਿਹੜਾ ਅਗਲਾ ਪਾਣੀ ਆ ਵੀ ਉਹਦਾ ਕਿੰਨੇ ਕੁ ਦਿਨਾਂ ਤੇ ਵਕਫਾ ਹੋਣਾ ਚਾਹੀਦਾ ਗਾ?
ਹਾਂਜੀ ਹਾਂਜੀ। ਪਾਣੀ ਯਾਰ ਤਕਰੀਬਨ ਤੁਹਾਨੂੰ ਜਦੋਂ ਉੱਤੋਂ ਕੋਠਾ ਖੁਸ਼ਕ ਹੋ ਗਿਆ ਤੇ ਥੱਲੋਂ ਜ਼ਮੀਨ ਨੇ ਤੇੜ ਛੱਡਤੀ, ਉਦੋਂ ਉਹਨੂੰ ਹਲਕਾ ਜਿਹਾ ਪਾਣੀ ਤੇ ਹਲਕੀ ਜਿਹੀ ਯੂਰੀਆ ਦੇਣੀ ਸ਼ੁਰੂ ਕਰ ਦਿਓ।
ਜੀ। ਜਾਣੀ ਕਿ ਅਗਲੇ ਪਾਣੀ ਤੇ।
ਹਾਂ, ਦੂਜੇ ਪਾਣੀ ਤੇ।
ਹੂੰ। ਹੂੰ।
ਉਦੋਂ ਬਾਅਦ ਜਿਹੜਾ ਦੂਜਾ ਪਾਣੀ ਲੱਗ ਗਿਆ, ਦੂਜੇ ਪਾਣੀ ਤੋਂ ਬਾਅਦ ਇਹਨੂੰ ਜਿਹੜੀ ਆਪਾਂ ਮਿੱਟੀ ਲਾਉਣ ਵਾਲਾ ਪ੍ਰੋਸੈਸ ਆ, ਤੀਜੇ ਹਾਂ ਤੀਜੇ ਪਾਣੀ ਤੋਂ ਪਹਿਲਾਂ ਦੋ ਪਾਣੀ ਲਾਓ, ਤੇ ਦੂਜੇ ਪਾਣੀ ਤੇ ਜਦੋਂ ਵੱਤਰ ਆ ਗਿਆ ਵਾਹਣ, ਉਦੋਂ ਡੀ ਏ ਪੀ ਦਾ ਵੀਹ ਪੱਚੀ ਕਿਲੋ ਡੀ ਏ ਪੀ ਪਾ ਕੇ ਤੇ, ਕਿਉਂਕਿ ਡੀ ਏ ਪੀ ਨੇ ਜਿਹੜਾ ਕੰਮ ਕਰਨਾ ਮਿੱਟੀ 'ਚ ਜਿਹੜੀ ਦੱਬੀ ਗਈ ਉਸੇ ਨੇ ਕੰਮ ਕਰਨਾ, ਉੱਤੇ ਛਿੱਟਾ ਮਾਰਨ ਦਾ ਕੋਈ ਫਾਇਦਾ ਨਹੀਂ।
ਤੀਜੇ ਪਾਣੀ ਤੋਂ ਪਹਿਲਾਂ। ਹੂੰ। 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 ਠੀਕ। ਹਾਂਜੀ।
ਕਿਉਂਕਿ ਪਹਿਲਾਂ ਉਹਨੂੰ ਡੀ ਏ ਪੀ ਨੂੰ ਪਾ ਲਓ, ਵੱਢ ਕੇ ਕਹੀ ਨਾਲ ਇਹਨੂੰ ਮਿੱਟੀ ਲਾਈ ਜਾਓ, ਡੀ ਏ ਪੀ ਆ ਜਿਹੜੀ ਉਹ ਥੱਲੇ ਨੱਪੀ ਦੀ ਤੁਰੀ ਜਾਊਗੀ ਤੇ ਜਿਹੜਾ ਇਹਦਾ ਜਾਲਾ ਉਹ ਉਸੇ ਡੀ ਏ ਪੀ ਤੇ ਤੇ ਜਿਹੜੀ ਆਪਾਂ ਮਿੱਟੀ ਵੱਢ ਕੇ ਲਾਵਾਂਗੇ ਉਹਦੇ ਚੋਂ ਇਹਨੇ ਆਪਦਾ ਅਸਰ ਖਿੱਚਣਾ ਸ਼ੁਰੂ ਕਰ ਦੇਣਾ।
ਹੂੰ। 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 ਹੂੰ ਹੂੰ ਹੂੰ
ਤੇ ਗੋਭੀ
ਇਹਦੀ ਬਈ ਜਿਹੜੀ ਆਪਾਂ ਇਹਦੀ ਖਾਦ ਦੀ ਗੱਲਬਾਤ ਆ, ਜਿਵੇਂ ਯੂਰੀਆ, ਇਹ ਮਤਲਬ ਕਿੱਲੇ ਦੇ ਵਿੱਚ ਕਿੰਨੇ ਗੱਟੇ ਪੈ ਜਾਂਦੇ ਆ ਸਹੀ?
ਹੂੰ ਯੂਰੀਆ ਬਾਈ ਵੱਧ ਤੋਂ ਵੱਧ, ਜੇ ਘੱਟ ਤੋਂ ਘੱਟ ਕਈ ਗੱਲ ਕਰੀਏ ਅਸੀਂ ਤਾਂ ਚਾਰ ਤੋਂ ਸਾਢੇ ਚਾਰ, ਹੱਦ ਪੰਜ ਗੱਟੇ।
ਠੀਕ ਹੈ।
ਕਈ ਹੁਣ ਭਰਾ ਕਹਿ ਦਿੰਦੇ ਆ ਅੱਠ ਅੱਠ ਬੋਰੀਆਂ ਪੈ ਜਾਂਦੀਆਂ, ਉਹ ਮੈਂ ਦੱਸਦਾ ਵੀ ਬੋਰੀਆਂ ਕਿਉਂ ਪਾਉਂਦੇ ਆ।
ਹੂੰ ਹੂੰ
ਉਹ ਬਾਈ ਜਦੋਂ ਥੋੜੀ ਜੀ ਬਾਜ਼ਾਰ 'ਚ ਆਉਂਦੀ ਹੈ ਨਾ ਤੇਜ਼ੀ, ਮੰਨ ਕੇ ਚੱਲੋ ਜੇ ਦਸ ਪੰਦਰਾਂ ਰੁਪਈਏ ਕਿਲੋ ਗੋਭੀ ਵਿਕਦੀ ਵਿਕਦੀ ਵੀਹ ਪੱਚੀ ਤੇ ਜਾ ਵੜੀ, ਤੇ ਜਿਹੜੇ ਭਰਾਵਾਂ ਦੀ ਹਜੇ ਐਂ ਜੇ ਹੁੰਦੀ ਆ ਵੀ ਹਜੇ ਕੋਈ ਲੈਂਦੀ ਆ ਦਸ ਬਾਰਾਂ ਦਿਨ, ਉਹ ਫਿਰ ਰੇਹ ਖੋਰਨੀ ਸ਼ੁਰੂ ਕਰ ਦਿੰਦੇ ਆ ਵੀ ਛੇਤੀ ਆ ਜੇ, ਛੇਤੀ ਫੁੱਲ ਬਣਾ ਦੇ।
<laughs> ਹੂੰ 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 ਛੇਤੀ ਬਣਾ ਦੇ
ਕੋਈ ਵੀ ਜਿਹੜੀ ਆਪਾਂ ਕੋਈ ਫਸਲ ਬੀਜਦੇ ਆ ਉਹਦਾ ਕੋਈ ਟਾਈਮ ਟੇਬਲ ਹੁੰਦਾ, ਉਹਨੂੰ ਜਿੰਨੀ ਮਰਜ਼ੀ ਤੁਸੀਂ ਰੇਹ ਪਾ ਦਿਓ, ਜੇ ਅੱਠ ਗੱਟੇ ਪਾ ਤੇ ਫੇਰ ਕਿਹੜਾ ਪਹਿਲਾਂ ਫੁੱਲ ਕੱਢੂਗੀ।
ਟਾਈਮ। ਹੂੰ ਹੂੰ
ਉਹਦਾ ਬਸ ਇੱਕ ਨਾ ਮਨ ਸਮਝਾਉਣ ਵਾਲੀ ਗੱਲ ਆ ਵੀ ਰੇਹ ਪਾਉਣ ਨਾਲ ਛੇਤੀ ਫੁੱਲ ਹੋ ਜੂ।
ਮਨ ਹੂੰ
ਤੇ ਰੇਹ ਤਾਂ ਜਿੰਨੀ ਲੋੜ ਮੁਤਾਬਕ ਅਸੀਂ ਤਾਂ ਪਾਉਨੇ ਆ, ਚਾਰ ਗੱਟੇ ਹੱਦ ਰੇਹ ਦੇ ਲੈਂਦੀ ਆ ਇਹ।
ਹੂੰ
ਤੇ ਆਪਦਾ ਟਾਈਮ ਲੈ ਕੇ ਇਹਨੇ ਚੱਲਣਾ, ਜੋ ਇਹਦਾ ਟਾਈਮ ਟੇਬਲ ਹੈਗਾ, ਜਿੰਨੇ ਟਾਈਮ ਦੀ ਆਪਾਂ ਵੈਰਾਈਟੀ ਪਚਵੰਜਾ ਤੋਂ ਜਾਂ ਸੱਠ ਦਿਨ ਵਾਲੀ ਲਾਉਣੀ ਆ ਜਾਂ ਸੱਤਰ ਤੋਂ ਪਝੱਤਰ ਦਿਨਾਂ ਵਾਲੀ, ਹੁਣ ਜਿਵੇਂ ਹਾਈਬ੍ਰਿਡ ਆ ਗਈ ਗਾਂ, ਟਾਈਮ ਟੇਬਲ ਤੇ ਇਹਨੇ ਫੁੱਲ ਦੇਣਾ, ਰੇਹ ਵੱਧ ਪਾਉਣ ਨਾਲ ਫੁੱਲ ਨਹੀਂ ਆਉਣਾਗਾ।
ਹੂੰ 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 ਆਹ ਤੁਸੀਂ ਗੋਭੀ ਲੱਗੀ ਵੀ ਦੇਖ ਸਕਦੇ ਆ ਤੁਸੀਂ। ਇਹਦੇ ਬਈ ਜੇ ਆਪਾਂ ਸਪਰੇਆਂ ਦੀ ਗੱਲਬਾਤ ਕਰੀਏ ਤੇ ਕਿਹੜੀਆਂ ਕਿਹੜੀਆਂ ਸਪਰੇਆਂ ਤੇ ਕਦੋਂ ਕਦੋਂ ਸਪਰੇਆਂ ਹੋ ਜਾਂਦੀਆਂ ਇੱਥੇ?
ਸਪਰੇਆਂ ਦੀ ਬਾਈ ਜੀ ਜਿਹੜੀ ਤਾਂ ਹੁਣ ਜਿਵੇਂ ਆਹ ਜੇਤੀ ਗੋਭੀ ਆਪਣੀ ਲੱਗੀ ਵੀ ਆ, ਚਾਲੀ ਇਕਵੰਜਾ ਵੈਰਾਈਟੀ ਆ, ਇਹਦੇ ਤੇ ਮੰਨ ਕੇ ਚੱਲੋ ਵੀ ਇਹਨੂੰ ਸੁੰਡੀ ਦਾ ਅਟੈਕ ਹੀ ਜ਼ਿਆਦਾ ਆਉਂਦਾ।
ਹਾਂਜੀ ਹਾਂਜੀ
ਸੁੰਡੀ ਤੋਂ ਬਚਾਉਣੀ ਆਪਾਂ, ਜਿਵੇਂ ਕੋਰਾਜਨ ਹੋ ਗਈ, ਪ੍ਰੋਗਲੈਮ ਹੋ ਗਈ, ਰਮੋਨ ਹੋ ਗਈ, ਬਸ ਤਿੰਨ ਕੁ ਸਪਰੇਆਂ ਆ।
ਹਾਂਜੀ ਹੂੰ
ਉਹਦਾ ਵੀ ਤੁਸੀਂ ਧਿਆਨ ਰੱਖਣਾ ਵੀ ਜੇ ਇਹਦੇ ਪੋਗੇ 'ਚ ਨਹੀਂ ਸੁੰਡੀ ਵੜਨੀ ਚਾਹੀਦੀ, ਜਿੱਥੇ ਇਹਨੇ ਡੋਡੀ ਵੜਨੀ।
ਹੂੰ ਠੀਕ ਹੈ, ਜਿਵੇਂ ਆਹ ਤੁਸੀਂ ਇਹਦੇ 'ਚ।
ਹਾਂ ਹਾਂ, ਇਹਦੇ ਵਿੱਚ ਨਹੀਂ ਵੜਨੀ ਚਾਹੀਦੀ।
ਹੂੰ
ਚਲੋ ਕੋਈ ਮਾੜਾ ਮੋਟਾ ਪੱਤਾ ਖਾ ਜੂਗੀ ਤਾਂ ਕੋਈ ਗੱਲ ਨਹੀਂ, ਜਦੋਂ ਇਹਦੇ ਪੋਗੇ ਨੂੰ ਮੂੰਹ ਲੱਗ ਗਿਆ ਜਿੱਥੇ ਫੁੱਲ ਬਣਨਾ, ਉਸ ਫੁੱਲ ਦੀ ਬਾਈ ਜੀ ਕੁਆਲਿਟੀ ਨਹੀਂ ਬਣਨੀ।
ਹਾਂ ਹਾਂਜੀ ਹੂੰ
ਉਹ ਵਿੰਗਾ ਟੇਢਾ ਜਾਂ ਕੋਈ ਚਿੱਬ ਖੜਿੱਬਾ ਆ ਫੁੱਲ ਬਣੂਗਾ ਗਾਂ, ਫਿਰ ਬਾਜ਼ਾਰ ਦੇ ਵਿੱਚ ਵੀ ਨਹੀਂ ਤੁਹਾਡਾ ਉਹ ਉਨੀ ਉਹਦੀ ਆਪਾਂ ਨੂੰ ਮਤਲਬ ਕਿ ਰੇਟ ਮਿਲਣਾ, ਕਿਉਂਕਿ ਸੁੰਡੀ ਦਾ ਜ਼ਹਿਰ ਹੀ ਬਈ ਇੰਨਾ ਹੁੰਦਾ, ਜਿਹੜੇ ਪੋਗੇ ਨੂੰ ਉਹਨੇ ਮੂੰਹ ਲਾਤਾ ਨਾ ਉਹ ਫੁੱਲ ਨਹੀਂ ਬਣਨਾ ਸਹੀ।
ਹੂੰ ਹੂੰ ਹਾਂਜੀ ਜੀ ਹੂੰ ਠੀਕ ਹੈ।
ਆਪਾਂ ਪੋਗਾ ਬਚਾਉਣਾ ਤੇ ਬਸ ਸੁੰਡੀ ਦਾ ਧਿਆਨ ਦੇਣਾ।
ਹੂੰ
ਹੁਣ ਕਈ ਮੈਨੂੰ ਫੋਨ ਮੈਸੇਜ ਵੀ ਆਉਂਦੇ ਮੇਰੇ ਪੇਜ ਤੇ, ਉਹ ਕਹਿ ਦਿੰਦੇ ਆ ਬਈ ਅਸੀਂ ਫੰਗੀ ਸਾਈਡ ਤਿੰਨ ਛਿੜਕਤੀਆਂ, ਅਸੀਂ ਫੰਗੀ ਸਾਈਡ ਚਾਰ ਛਿੜਕਤੀਆਂ।
ਹਾਂ ਹੂੰ <laughs>
ਫੰਗੀ ਸਾਈਡ ਤਾਂ ਇਹਨੂੰ ਲੋੜ ਹੀ ਨਹੀਂ, ਇਹਨੂੰ ਇੱਕ ਦੋ ਸਪਰੇ, ਇੱਕ ਸਪਰੇਅ ਦੀ ਲੋੜ ਆ। ਫੰਗੀ ਸਾਈਡ ਜਦੋਂ ਇਹ ਵਾਹਣ ਜਦੋਂ ਐ ਐ ਸਮਝ ਲਓ ਵੀ ਭਰਦੀ ਆ, ਪੂਰਾ ਪੱਤਾ ਚੌੜਾ, ਫੰਗੀ ਸਾਈਡ ਤੋਂ ਕਰੋ ਇਹਨੂੰ, ਸੁੰਡੀ ਦਾ ਅਟੈਕ ਆਉਣਾ ਜਿੰਨਾ ਵੀ ਆਉਣਾ, ਸੁੰਡੀ ਤੋਂ ਬਚਾਓ।
ਲੱਗ ਗਈ। ਹੂੰ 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 ਇਹਦੇ ਬਈ ਜੜਾਂ ਡਬੋ ਕੇ ਲੱਗ ਸਕਦੀਆਂ, ਜਿਵੇਂ ਕਈ ਜੜਾਂ ਡਬੋ ਕੇ ਲਾਉਂਦੇ ਫੰਗੀਸਾਈਡ ਤੋਂ, ਜ਼ਰੂਰਤ ਹੈਗੀ ਉਹਦੀ?
ਨਹੀਂ, ਮੇਰੇ ਹਿਸਾਬ ਨਾਲ ਤਾਂ ਜ਼ਰੂਰਤ ਹੈ ਨਹੀਂਗੀ, ਕਿਉਂਕਿ ਪਹਿਲਾਂ ਤੁਸੀਂ ਪਨੀਰੀ ਤੇ ਜਿਹੜੇ ਕੋਈ ਇੱਕ ਦੋ ਫੰਗੀ ਸਾਈਡ ਲਾਓ, ਕਿਉਂਕਿ ਜਿੰਨੀ ਪਨੀਰੀ ਵਧੀਆ ਹੋਊਗੀ ਓਨੀ ਗੋਭੀ ਗਾਂ ਵਧੀਆ ਹੋਣੀ ਆ।
ਹਾਂ ਹੂੰ ਉਹ ਨਹੀਂ ਹੂੰ ਹੂੰ
ਐਵੇਂ ਜੜ੍ਹਾਂ ਭਿਉਣ ਨਾਲ ਨੁਕਸਾਨ ਆ, ਉਹ ਮੈਂ ਤੁਹਾਨੂੰ ਦੱਸਦਾ ਕਿਵੇਂ।
ਹੂੰ
ਜਦੋਂ ਜੜ ਭਿੱਜ ਜਾਂਦੀ ਆ ਨਾ ਜੀ, ਤੇ ਗਿੱਲੇ ਥਾਂ ਆਪਾਂ ਲਾਵਾਂਗੇ, ਉਹਦੇ ਜੜ ਦੇ ਉੱਤੇ ਪੋਚਾ ਵੱਜ ਜਾਂਦਾ, ਵੱਜਦਾ ਨਾ ਪੋਚਾ, ਉਹ ਜਦੋਂ ਪੋਚਾ ਵੱਜ ਗਿਆ, ਇਹਦਾ ਜਾਲਾ ਹੁੰਦਾ ਬਰੀਕ, ਉਹਨੂੰ ਵਧਣ ਫੁੱਲਣ ਨੂੰ ਗਾਂ ਜਗ੍ਹਾ ਹੀ ਨਹੀਂ ਮਿਲਦੀ ਜਦੋਂ ਉੱਤੋਂ ਪੋਚੀ ਗਈ।
ਹੂੰ ਹੂੰ ਹਾਂਜੀ ਹੂੰ ਹੂੰ ਹੂੰ
ਠੀਕ ਆ, ਕਈ ਕੰਪਨੀਆਂ ਵਾਲੇ ਆਏ ਸੀ ਮੇਰੇ ਕੋਲੇ ਵੀ, ਆਂਦੇ ਸੀ ਜੜ੍ਹਾਂ ਡਬਾਉਣੀਆਂ। ਮੈਂ ਕਿਹਾ ਵੀ ਸਾਡੇ ਕੋਲੇ ਤਾਂ ਨਾ ਤਾਂ ਸਮਾਂ ਜੜ੍ਹਾਂ ਜੁੜਾਂ ਡਬਾਉਣ ਦਾ, ਕਿਉਂਕਿ ਵੱਡੇ ਪੱਧਰ ਦਾ ਕੰਮ ਆ, ਹੁੰਦਾ ਵੀ ਇੱਕ ਦੋ ਖੇਲਾਂ ਲਾਉਣੀਆਂ ਹੋਣ ਤੇ ਉਹ ਤਾਂ ਚੱਲ ਜਾਂਦਾ।
<laughs> ਹੂੰ। ਨਹੀਂ, ਮਾੜਾ ਮੋਟਾ ਹੋਵੇ ਤਾਂ। ਹੂੰ।
ਪਰ ਪਹਿਲਾਂ ਹੀ ਤੁਸੀਂ ਪਨੀਰੀ ਤੇ ਜਿਹੜਾ ਕੋਈ ਫੰਗੀ ਸਾਈਡ ਇੱਕ ਦੋ ਲਾਉਣੇ ਆ, ਚੰਗੀ ਤਰ੍ਹਾਂ ਪਨੀਰੀ ਨੂੰ ਟਾਈਟ ਕਰੋ, ਚੰਗੀ ਪਨੀਰੀ ਹੋਵੇ, ਬਿਮਾਰੀ ਰਹਿਤ ਹੋਵੇ, ਤੇ ਕੋਈ ਦਿੱਕਤ ਨਹੀਂ ਆਉਂਦੀ ਗਾਂਹ, ਕੋਈ ਜੜ ਭਿਉਣ ਦੀ ਲੋੜ ਨਹੀਂ, ਕੋਈ ਫੰਗੀ ਸਾਈਡ ਕਰਨ ਦੀ ਲੋੜ।
ਹਾਂਜੀ। ਹੂੰ। ਹੂੰ। ਦੱਸਤਾ ਪਹਿਲਾਂ ਵੀ ਜਿਹੜਾ ਆਪਾਂ ਮਿੱਟੀ ਲਾ ਦੇਣੀ ਆ ਦੂਜੇ ਪਾਣੀ ਤੇ, ਤੇ ਉਸ ਤੋਂ ਬਾਅਦ ਜਿਹੜੀ ਆਪਾਂ ਮਿੱਟੀ ਲਾਉਣ ਦਾ ਢੰਗ ਆ, ਜਿਵੇਂ ਤੁਸੀਂ ਇਹ ਇੱਕ ਸਾਈਡ ਗੋਭੀ ਲੱਗੀ ਹੈ ਤੇ ਇਸੇ ਵੱਟ ਨੂੰ ਵੱਢ ਵੱਢ ਕੇ ਆਪਾਂ
ਹਾਂ ਜੀ, ਹਾਂ, ਇਧਰਲੇ ਪਾਸੋਂ ਜੀ ਇਸ ਚੀਜ਼ ਨੂੰ ਆਪਾਂ ਰੰਦਾ ਮਾਰਨਾ, ਜਿੰਨੀ ਬਰੀਕ ਕਰਕੇ ਮਿੱਟੀ ਲਾ ਲਓਗੇ।
ਹੂੰ ਇਹਨੂੰ
ਆ ਵੇਖੋ, ਆ ਚਿੱਟਾ ਜਾਲਾ ਆ ਗਿਆ ਨਾ ਜੀ ਇਹਦਾ।
ਹਾਂ ਹਾਂ ਹਾਂ
ਆ ਹੁਣ ਨਵੀਂ ਮਿੱਟੀ ਦੇ ਵਿੱਚ ਇਹਨੇ ਚਿੱਟਾ ਜਾਲਾ ਸੁੱਟਤਾ ਬਾ।
ਹੂੰ
ਇੱਥੋਂ ਹੁਣ ਜਦੋਂ ਇਹਨੇ ਚਿੱਟਾ ਜਾਲਾ ਇੱਥੇ ਆ ਗਿਆ, ਉਦਣ ਇਹਨੇ ਪੇੜੇ 'ਚ ਆ ਜਾਣਾ।
ਹੂੰ ਗੋਭੀ ਦਾ ਫੁੱਲ ਹੁੰਦਾ ਤੇ ਇਹਨੂੰ ਭੂਰੇ ਰੰਗ ਦਾ, ਜਿਹਨੂੰ ਬਰਾਊਨ ਜਾਂ ਜਿਵੇਂ ਗਲਣ ਜਿਹੇ ਲੱਗ ਜਾਂਦੀ ਗੋਭੀ, ਉਹਦਾ ਹਾਂ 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 ਉਹਦਾ ਕੀ ਚੱਕਰ ਬਣਦਾ ਬਈ?
ਹੂੰ ਕਰੀਮ ਜਿਹਾ ਹੋ ਜਾਂਦਾ। ਹਾਂ, ਜ਼ਿਆਦਾ ਦਿੱਕਤ ਤਾਂ ਬਈ ਸੀਡ ਚ ਆਉਂਦੀ ਆ, ਤੇ ਜੇ ਉਹ ਦਿੱਕਤ ਆਉਂਦੀ ਆ ਉਦੋਂ ਉਦੋਂ ਪਹਿਲਾਂ ਇੱਕ ਅੱਧਾ ਫੰਗੀ ਸਾਈਡ ਜ਼ਰੂਰ ਲਾਓ, ਉਹ ਪ੍ਰੋਬਲਮ ਝੁਲਸਦੀ ਆ ਜਾਂਦੀ ਆ।
ਹੂੰ। ਅੱਛਾ।
ਕਈ ਵਿੱਚੋਂ ਵਿਚਾਲਿਓਂ ਗਲਣਾ ਵੀ ਸ਼ੁਰੂ ਹੋ ਜਾਂਦਾ ਫੁੱਲ।
ਹਾਂ ਹਾਂ, ਗਲਣਾ ਗਲਣਾ ਜਿਵੇਂ ਸਮੈਲ ਆਉਂਦੀ ਆ ਉਹ ਚੋਂ।
ਹਾਂ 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 ਉਹ ਗਲਣਾ ਸ਼ੁਰੂ ਹੋ ਜਾਂਦਾ।
ਹੂੰ
ਕਈ ਵਾਰੀ ਦਿੱਕਤ ਇਹ ਵੀ ਆ ਜਾਂਦੀ ਆ ਵੀ ਬੰਦਾ ਰੇਹ ਖਿਲਾਰਨ ਲੱਗਾ, ਜਦੋਂ ਐਡੀ ਐਡੀ ਗੋਭੀ ਹੋ ਜੇ ਉਦੋਂ ਬਾਈ ਖੇਲ ਚ ਗਏ ਰੇਹ ਪੈਂਦੀ ਆ।
ਹੂੰ ਹੂੰ ਉੱਤੇ ਛਾਂ। ਹੂੰ ਹੂੰ
ਕਈ ਭਰਾ ਹੁੰਦੇ ਉਵੇਂ ਛਿੱਟਾ ਮਾਰ ਦਿੰਦੇ ਆ, ਉਹ ਜਿਹੜਾ ਕੋਈ ਇੱਕ ਅੱਧਾ ਦਾਣਾ ਜਿਹੜੀ ਉਹ ਡੋਡੀ ਦੇ ਵਿੱਚ ਪੈ ਗਿਆ, ਉਹਨੇ ਬਾਈ ਰੇਹ ਨੇ ਗਲ ਕੇ ਤਾਂ ਡੋਡੀ 'ਚ ਹੀ ਜਾਣਾ ਨਾ, ਉਹਨਾਂ ਉਹਨਾਂ ਏਰੀਆ ਚੱਕ ਦਿੰਦੀ ਆ ਜੀ।
ਹੂੰ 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 ਹੂੰ। ਇਹ ਮੰਨ ਲਓ ਦੇਸੀ ਗੋਭੀ ਲਾਉਂਦਾ ਤੇ ਦੇਸੀ ਗੋਭੀ ਦਾ ਝਾੜ ਤੇ ਹਾਈਬ੍ਰਿਡ ਗੋਭੀ ਦੇ ਕਿੱਲੇ ਦਾ ਝਾੜ, ਕਿਉਂਕਿ ਤੁਹਾਨੂੰ ਤਾਂ ਤਜਰਬਾ ਹੈਗਾ ਹੋਣਾ ਨਾ ਵੀ ਆਪਾਂ ਆਮ ਕਿਸੇ ਨੂੰ ਤਾਂ ਪੁੱਛ ਵੀ ਨਹੀਂ ਸਕਦੇ ਸਹੀ ਤਾਂ, ਜੇ ਤੁਸੀਂ ਸਹੀ ਜਾਣਕਾਰੀ ਹੈ, ਕਿਉਂਕਿ ਅੱਗੇ ਵੀ ਤੁਹਾਡੇ ਨਾਲ ਲੋਕ ਵੀਡੀਓ ਦੇਖਦੇ ਆ, ਵੀ ਸਹੀ ਜਾਣਕਾਰੀ ਵੀ ਆਪਾਂ ਨੂੰ ਕਿੰਨਾ ਝਾੜ ਇਹਦੇ ਚੋਂ ਮਿਲ ਜਾਂਦਾ।
ਹਾਂ ਹਾਂ ਜੀ। ਜਿਹੜੀ ਤਾਂ ਬਈ ਇਹ ਦੇਸੀ ਵੈਰਾਈਟੀ ਲੱਗੀ ਵੀ ਇਹ, ਜਿਵੇਂ ਆਪਾਂ ਗੋਲਡਨ ਕੱਤਕੀ ਦਾ ਜਾਂ welcome ਕੱਤਕੀ, ਜਿੰਨੀਆਂ ਵੀ ਦੇਸੀ ਚ ਆ ਗਈਆਂ ਕੱਤਕੀ ਵੈਰਾਈਟੀ, ਉਹ ਪਝੱਤਰ ਤੋਂ ਅੱਸੀ ਕੁਇੰਟਲ ਕਿੱਲੇ ਦਾ ਝਾੜ ਹੈਗਾ ਤੇ ਵੀਹ ਤੋਂ ਬਾਈ ਹਜ਼ਾਰ ਬੂਟਾ ਕਿੱਲੇ ਦਾ ਪੈਂਦਾ।
ਹੂੰ। ਹਾਂਜੀ। ਹੂੰ। ਅੱਛਾ, ਝਾੜ। ਹੂੰ। ਠੀਕ ਹੈ।
ਠੀਕ ਆ ਜੀ।
ਹੂੰ।
ਜਿਹੜੀ ਆ ਗਈ ਹਾਈਬ੍ਰਿਡ, ਹਾਈਬ੍ਰਿਡ ਥੋੜੀ ਜਿਹੀ ਇੱਕ ਤਾਂ ਇਸ ਇਹਦੇ ਨਾਲੋਂ ਲੱਗਦੀ ਨੇੜੇ ਆ, ਜਿਵੇਂ ਹੁਣ ਇਹ ਤਾਂ ਪੌਣੇ ਫੁੱਟ ਤੇ ਲੱਗਾ ਬੂਟਾ, ਉਹ ਗਿੱਠ ਦੇ ਹਿਸਾਬ ਨਾਲ ਲੱਗਣਾ, ਉਹਦਾ ਬੂਟਾ ਵੀ ਵੱਧ ਪੈਣਾ, ਉਹਦਾ ਝਾੜ ਵੀ ਜਿਵੇਂ ਸਵਾ ਤੋਂ ਸਵਾ ਸੌ ਕੁਆਂਟਲ, ਡੇਢ ਸੌ ਤਾਈਂ ਵੀ ਜਾ ਵੜਦੀ ਆ।
ਹੂੰ। ਹਾਂਜੀ ਹਾਂਜੀ। ਹੂੰ। ਹੂੰ। ਹੂੰ ਹੂੰ।
ਉਹਦੇ 'ਚ ਡੇਢ ਸੌ ਤਾਈਂ ਕਿਉਂ ਕਿਵੇਂ ਜਾਂਦੀ ਆ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਕਈ ਭਰਾ ਹੁੰਦੇ ਆ ਅੱਧਾ ਕਿੱਲੋ ਦਾ ਫੁੱਲ ਹੀ ਵੱਢਣਾ ਸ਼ੁਰੂ ਕਰ ਦਿੰਦੇ ਆ।
ਹੂੰ।
ਕਈ ਭਰਾ ਜਿਹੜੇ ਤਜਰਬੇਖੋਰ ਆ, ਜਿਨ੍ਹਾਂ ਨੂੰ ਪਤਾ ਵੀ ਰੇਟ ਵੀ ਪੂਰਾ ਲੈਣਾ ਤੇ ਆਪਣਾ ਵਿਖੇ ਵੀ ਸਹੀ, ਉਹ ਸੱਤ ਸੌ ਗ੍ਰਾਮ ਤੋਂ ਲੈ ਕੇ ਕਿੱਲੋ ਤਾਈਂ ਲੈ ਜਾਂਦੇ ਆ।
ਹੂੰ। ਹੂੰ।
ਉਹ ਆਟੋਮੈਟਿਕ ਹੀ ਬਈ ਇੱਕ ਸੌ ਚਾਲੀ ਡੇਢ ਸੌ ਤਾਈਂ ਪਹੁੰਚਦੀ ਹੈ।
ਹੂੰ। ਬਾਕੀ ਜਿਹਨੇ ਬਈ ਘਰੇਲੂ ਤੌਰ ਤੇ ਲਾਉਣੀ ਆ, ਉਹ ਤਾਂ ਮੇਰੇ ਹਿਸਾਬ ਨਾਲ ਜਿਹੜੀ ਹਾਈਬ੍ਰਿਡ ਆ ਉਹ ਦੋ ਦੋ ਕਿਲੋ ਤਾਈਂ ਵੀ, ਢਾਈ ਢਾਈ ਕਿਲੋ ਤਾਈਂ।
ਹਾਂ ਹਾਂ, ਜਿਹਨੇ ਘਰ ਵਾਸਤੇ ਲਾਉਣੀ ਆ, ਕੋਈ ਥੋੜੀ ਘਣੀ ਕੋਈ ਦੋ ਢਾਈ ਸੌ ਬੂਟਾ ਲਾਉਣਾ ਘਰ ਵਾਸਤੇ, ਉਹ ਬਈ ਘਰ ਦੀ ਰੂੜੀ ਗਲੀ ਸੜੀ ਹੁੰਦੀ ਉਹਨੇ ਥਾਂ ਚ ਆਪਦੀ ਪਾਓ ਤੇ ਆਰਗੈਨਿਕ ਖਾਓ, ਕਿਉਂਕਿ ਸਾਡਾ ਤਾਂ ਹੁਣ ਸਾਨੂੰ ਤਾਂ ਬਈ ਮਜਬੂਰੀ ਆ, ਪਾਉਣੀ ਪੈਂਦੀ ਆ, ਕਿਉਂਕਿ ਇੰਨੇ ਵਾਹਣ ਦੇ ਵਿੱਚ ਰੂੜੀ ਰਾੜੀ ਕਿੱਥੇ ਪੈਂਦੀ ਆ।
ਹੂੰ। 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 ਹੂੰ, ਪਾਉਣੀ ਨਹੀਂ ਪੈਂਦੀ।
ਤੇ ਜਿੰਨੀ ਜਿਹੜੇ ਭਰਾਵਾਂ ਨੇ ਘਰ ਦੀ ਕੋਈ ਬਗੀਚੀ ਚਲਾਉਣੀ ਆ, ਉਹ ਆਪਦਾ ਆਰਗੈਨਿਕ ਕਰ ਸਕਦੇ ਆ, ਹਰ ਇੱਕ ਚੀਜ਼ ਨੂੰ ਆਰਗੈਨਿਕ ਕਰ ਸਕਦੇ ਆ।
ਹੂੰ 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 ਬਾਕੀ ਐਡਵਾਂਸ ਨਾ ਲਾਉਣ ਉਹ ਥੋੜਾ ਜਿਹਾ ਵੀ ਜਿਵੇਂ ਹੁਣ ਇਸ ਤੋਂ ਬਾਅਦ ਸਮਾਂ ਹੀ ਆ।
ਹਾਂ ਹਾਂ, ਆਹ ਟਾਈਮ ਟੇਬਲ ਸਹੀ ਆ ਗਿਆ, ਜਿਹੜੇ ਭਰਾਵਾਂ ਨੇ ਹੁਣ ਲਾਉਣੀ ਉਹ ਟਾਈਮ ਟੇਬਲ ਇਸ ਚ ਲਾ ਸਕਦੇ, ਕਿਉਂਕਿ ਜਿਹੜੀ ਆਹ ਚੀਜ਼ ਆ, ਆਹ ਲੱਗੀ ਵੀ ਆ, ਇਹਦਾ ਤੇ ਖਰਚਾ ਵੀ ਬਹੁਤ ਆ ਬਾਈ।
ਹਾਂ। ਹੂੰ ਹੂੰ
ਇਹਦੀ ਪਨੀਰੀ ਬੜੀ ਕਰਨੀ ਔਖੀ ਆ, ਕਿਉਂਕਿ ਟੈਂਪਰੇਚਰ ਉਹਨਾਂ ਦਿਨਾਂ 'ਚ ਛੱਤੀ ਚਾਲੀ ਡਿਗਰੀ ਦਾ ਹੁੰਦਾ।
ਬਹੁਤ ਬਹੁਤ ਜ਼ਿਆਦਾ। ਹੂੰ ਗੋਭੀ ਲਾਉਂਦੇ ਆ ਵਿੱਚ ਨਾ ਕੱਖਾਂ ਦੀ ਸਮੱਸਿਆ ਬਹੁਤ ਆਉਂਦੀ ਆ, ਜਿਵੇਂ ਆਹ ਇਟਸਟ ਜੀ ਹੋ ਗਈ, ਚੌੜੀ ਪੱਤੀ ਵਾਲੇ ਹੋ ਗਏ ਤੇ ਬਰੀਕ ਪੱਤੀ ਵਾਲੇ ਵੀ ਕੱਖ ਹੋ ਜਾਂਦੇ, ਇਹਨਾਂ ਵਾਸਤੇ ਕੋਈ ਹੱਲ ਹੈਗਾ ਜੀ?
ਹਾਂ ਹਾਂਜੀ ਹੈਗਾ ਜੀ, ਜਿਵੇਂ ਕੱਲਾ ਗੋਭੀ ਤੇ ਹੱਲ ਆ ਜੀ।
ਹੂੰ
ਜੇ ਆਪਾਂ ਤੁਸੀਂ ਕਹੋ ਵੀ ਮੂਲੀਆਂ ਤੇ ਵੀ ਪੈ ਜੂਗੀ, ਮੂਲੀਆਂ ਤੇ ਨਹੀਂ ਇਹ ਪੈਣੀ, ਕੱਲੀ ਗੋਭੀ ਵਾਸਤੇ ਇਹ ਦਵਾਈ ਬਣੀ ਆ।
ਹੂੰ ਹੂੰ
ਜਿਵੇਂ ਆਹ ਆਪਣੇ ਆਹ ਉੱਗੀ ਵੀ ਆ ਜੀ, ਆਹ ਸਲੂਕਣ ਆ ਇਹ, ਇਹਨੂੰ ਆਪਾਂ ਐਟਸੈਟ ਵੀ ਕਹਿ ਦਿੰਦੇ ਆ।
ਜੀ, ਹਾਂਜੀ, ਹਾਂ ਹਾਂ
ਇਹ ਜਦੋਂ ਆਪਾਂ ਗੋਭੀ ਲਾਉਨੇ ਆ, ਤਕਰੀਬਨ ਹਫ਼ਤੇ ਕੁ ਬਾਅਦ ਜਦੋਂ ਤੁਸੀਂ ਖੇਤ ਜਾਓਗੇ ਨਾ, ਤੇ ਥੱਲੇ ਆਵੇ ਹੁਣ ਦੁਬਾਰਾ ਆਪਣੇ ਫੇਰ ਨਿਕਲੀ ਆਉਂਦੀ ਇਹ, ਆਹ ਜਮਾਂ ਬਰੀਕ ਬਰੀਕ ਪੱਤਾ ਆ ਗਿਆ।
ਹੂੰ ਹੂੰ ਹਾਂਜੀ ਹਾਂਜੀ ਹਾਂਜੀ
ਇਹਦਾ ਉਦੋਂ ਹੀ ਹੱਲ ਕਰ ਲਓ, ਆਕਸੀ ਗੋਲਡ ਦਵਾਈ ਆਉਂਦੀ ਆ, ਬਾ ਉਹਦੀ ਸਪਰੇਅ ਕਰ ਦਿਓ, ਉਹਨੇ ਗੋਭੀ ਨੂੰ ਕੁਛ ਨਹੀਂ ਕਹਿਣਾ ਤੇ ਇਹਨੂੰ ਛੱਡਣਾ ਨਹੀਂ।
ਹੂੰ ਜੀ। ਹੂੰ ਡੋਜ਼ ਕਿੰਨੀ ਬਈ ਉਹਦੀ ਡਰਮੀ ਦੀ?
ਡੋਜ਼ ਉਹਦੀ ਤਕਰੀਬਨ ਜੇ ਹੱਥ ਵਾਲੀ ਡਰੰਮੀ 'ਚ ਤੁਸੀਂ ਪਾਓਗੇ ਤਾਂ ਸੱਤ ਗ੍ਰਾਮ, ਜੇ ਭੁੰਡੇ 'ਚ ਪਾਉਣੀ ਆ ਤਾਂ ਪੰਜ ਗ੍ਰਾਮ, ਕਿਉਂਕਿ ਭੁੰਡਾ ਭਾਫ ਵੱਧ ਬਣਾਉਂਦਾ।
ਹੂੰ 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 ਹੂੰ
ਹਾਂਜੀ, ਤੇ ਜਿਹੜਾ ਤਿੱਖੇ ਪੱਤੇ ਵਾਲਾ, ਜਿਵੇਂ ਆਪਾਂ ਆਹ ਕਹਿ ਦਈਏ ਵੀ ਆਹ ਜਿਵੇਂ ਹੁਣ ਵਿੱਚ ਮਾੜਾ ਮੋਟਾ ਸਾਡੇ ਆਹ ਆਹ ਬਰੂ ਘਾਹ ਜਿਹਾ ਉੱਗਿਆ, ਇਹਦੇ ਤੇ ਆਉਂਦੀ ਆ ਬਾਈ ਏਜਲ,
ਹੂੰ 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 ਅੱਛਾ।
ਉਹਨੂੰ ਸੁਸਾਇਟੀ ਵੀ ਕਹਿ ਦਿੰਦੇ ਆ, ਨਰਮਿਆਂ ਨੁਰਮਿਆਂ ਦੇ ਥੱਲੇ ਤਕਰੀਬਨ ਆਮ ਹੀ ਪਹਿਲਾਂ ਲੋਕ ਪਾਉਂਦੇ ਰਹੇ ਆ।
ਹਾਂ ਹਾਂ ਹੂੰ ਹੂੰ
ਉਹ ਵੀ ਸਿਰਫ ਗੋਭੀ ਤੇ ਹੀ ਪੈਂਦੀ ਆ।
ਅੱਛਾ।
ਜੇ ਆਪਾਂ ਕਹਿ ਦਿਆਂਗੇ ਪਾਲਕ ਤੇ ਪਾਉਣੀ ਆ ਜਾਂ ਮੂਲੀ ਤੇ ਪਾਉਣੀ ਆ, ਨਹੀਂ, ਸਿਰਫ ਗੋਭੀ ਵਾਸਤੇ ਦੋਵੇਂ ਦਵਾਈਆਂ ਇਹ।
ਹੂੰ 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 ਹੂੰ
ਇਹਨੂੰ ਬਾਈ ਏਜਲ ਤੇ ਜਿਹੜੀ ਉਹ ਸਲੂਕਣ ਐਟਸੈਟ ਆ, ਉਹਨੂੰ ਆਕਸੀਗੋਲਡ।
ਹੂੰ ਇਹ ਬਈ ਗੋਭੀ ਨੂੰ ਕੋਈ ਨੁਕਸਾਨ ਨਹੀਂ।
ਕੋਈ ਨੁਕਸਾਨ ਨਹੀਂ, ਨਾ ਏਜਲ ਕਰੇ ਤੇ ਨਾ ਆਕਸੀਗੋਲਡ ਕਰੇ।
ਹੂੰ ਮੁਰਕ ਦਾ ਤਾਂ ਬਈ ਹੱਲ ਹੈ ਨਹੀਂ, ਕਈ ਮੁਰਕ ਦਾ, ਹਾਂ ਕਈ ਮੁਰਕ ਦਾ ਤੁਸੀਂ ਹੱਲ ਪੁੱਛਦੇ ਆ।
ਮੁਰਕ ਦਾ ਕੋਈ ਹੱਲ ਨਹੀਂ। ਹਾਂ ਮੁਰਕ ਦਾ, ਹਾਂ ਮੁਰਕ ਦਾ ਕਈ ਭਰਾ ਮੋਥਾ ਵੀ ਕਹਿੰਦੇ ਆ, ਮੁਰਕ ਵੀ ਕਹਿੰਦੇ ਆ, ਪਰ ਮੁਰਕ ਦਾ ਕੋਈ ਹੱਲ ਨਹੀਂ।
ਹਾਂ ਹਾਂ ਸੋ ਇਸ ਤਰੀਕੇ ਨਾਲ ਤੁਸੀਂ ਸਪਰੇਅ ਵੀ ਕਰ ਸਕਦੇ ਹੋ ਜੇ ਤੁਹਾਡੇ ਕੱਖ ਹੋ ਗਏ। ਜੇ ਤੁਸੀਂ ਭਾਈ ਉਹਨਾਂ ਰੰਬਿਆਂ ਨਾਲ ਜਾਂ ਉਹਨਾਂ ਕੱਢਣਾ ਚਾਹੁੰਦੇ ਕਈਆਂ ਨਾਲ, ਤਾਂ ਉਵੇਂ ਵੀ ਕੱਢ ਸਕਦੇ ਹੋ, ਤੁਹਾਡੀ ਖੁਸ਼ੀ ਆ। ਜੇ ਥੋੜੀ ਗੋਭੀ ਲੱਗੀ ਆ ਤੇ ਜੇ ਬਾਹਲੀ ਲੱਗੀ ਆ ਤਾਂ ਫਿਰ ਤੁਹਾਨੂੰ ਬਈ ਸਪਰੇਅ ਦਾ ਤੁਹਾਨੂੰ ਸਹਾਰਾ ਲੈਣਾ ਹੀ ਪਊਗਾ।
ਹਾਂਜੀ,
ਉਹ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਜੇ ਤੁਹਾਨੂੰ ਵਧੀਆ ਲੱਗੀ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਬਾਕੀ ਬਾਈ ਦਾ ਚੈਨਲ ਵੀ ਬਣਿਆ ਹੋਇਆ, ਤੁਸੀਂ ਉਹਨਾਂ ਨੂੰ ਦੱਸਣ ਦੀ ਮੈਨੂੰ ਲੋੜ ਨਹੀਂ ਗੀ ਕਿਉਂਕਿ ਤੁਸੀਂ ਦੇਖਿਆ ਹੀ ਹੋਊਗਾ, ਉਹਨਾਂ ਨੂੰ ਸਬਸਕ੍ਰਾਈਬ ਫੋਲੋ ਵੀ ਕਰ ਸਕਦੇ ਹੋ ਤੇ ਆਪਣੇ ਪੇਜ ਨੂੰ ਵੀ ਤੁਸੀਂ ਜੇ ਸਬਜ਼ੀਆਂ ਦੀ ਜਾਣਕਾਰੀ ਜਾਂ ਫਲਦਾਰ ਬੂਟਿਆਂ ਦੀ ਜਾਣਕਾਰੀ ਵੀਡੀਓ ਦੇਖਣਾ ਚਾਹੁੰਦੇ ਆ, ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ।